ਇੱਕ ਸੋਸ਼ਲ ਮੀਡੀਆ ਤੇ ਧੂਰੀ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੀ ਦੱਸਿਆ ਜਾ ਰਿਹਾ ਹੈ ਕਿ ਲੁਧਿਆਣੇ ਨੂੰ ਜਾ ਰਹੀ ਬੱਸ ਜਦੋਂ ਪਿੰਡ ਕੱਕੜਵਾਲ ਚੌਂਕ ਧੂਰੀ ਪੁੱਜਦੀ ਹੈ ਤਾਂ ਭੀੜ ਹੋਣ ਕਾਰਨ ਬੱਸ ਰੁਕ ਗਈ, ਤਾਂ ਇੱਕ ਕਾਰ ਸਵਾਰ ਵਿਅਕਤੀਆਂ ਵੱਲੋਂ ਛੇ ਵਿਅਕਤੀਆਂ ਵੱਲੋਂ ਇਸ ਆਪਣੀ ਗੱਡੀ ਨੂੰ ਸਾਈਡ ਤੋਂ ਕੱਢਣ ਲੱਗੇ ਤਾਂ ਬੱਸ ਡਰਾਈਵਰ ਨੇ ਕਾਰ ਚਾਲਕ ਨੂੰ ਅੱਗੇ ਜਾਮ ਲੱਗੀ ਬੱਸ ਵਿੱਚ ਸ਼ੀਸ਼ੇ ਭੰਨ ਦਿੱਤੇ ਤੇ ਡਰਾਈਵਰ ਅਤੇ ਕੰਡਕਟਰ ਦੀ ਕੁੱਟਮਾਰ ਕੀਤੀ ਗਈ। ਇਸ ਸੰਬੰਧੀ ਜਦੋਂ ਪੁਲਿਸ ਨੇ ਵੈਰੀਫਿਕੇਸ਼ਨ ਸ਼ੁਰੂ ਕੀਤੀ ਗਈ ਤਾਂ ਇਹਨਾਂ ਦੇ ਦੋਸ਼ੀਆਂ ਨੂੰ ਪੁਲਿਸ ਵੱਲੋਂ ਕਾਬੂ ਕਰ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਇੱਕ ਰੋਡਵੇ ਦੀ ਬੱਸ ਉੱਤੇ ਹਮਲਾ ਕੀਤਾ ਜਾ ਰਹੇ ਹਨ, ਜਿਨ੍ਹਾਂ ਦੇ ਹੱਥਾਂ ਵਿੱਚ ਲੋਹੇ ਦੇ ਪੈਪ, ਲੋਹੇ ਦੇ ਰਾਡ ਗਰਾਰੀਆਂ ਸ਼ਿਫਟ ਕਾਰ ਦੇ ਵਿੱਚ ਸਨ ਅਤੇ ਇਹਦੇ ਉੱਪਰ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਉਹਨਾਂ ਵੱਲੋਂ ਹਮਲਾ ਕੀਤਾ ਜਾ ਰਿਹਾ ਹੈ ਅਤੇ ਕਿਵੇਂ ਰੋਡਵੇ ਦੀ ਬੱਸ ਇੱਕ ਖੜ੍ਹੀ ਹੈ ਤੇ ਜਿਹਦੇ ਵਿੱਚ ਕਿ ਡਰਾਈਵਰ, ਕਨੈਕਟਰ ਵੀ ਬੈਠੇ ਤਸਵੀਰਾਂ ਵਿੱਚ ਨਜ਼ਰ ਆ ਰਹੇ ਹਨ, ਜਿੱਥੇ ਕਿ ਪੰਜਾਬ ਪੁਲਿਸ ਵੱਲੋਂ ਇਸ ਕਾਰਵਾਈ ਕਰਦੇ ਹੋਇਆਂ ਉਹਨਾਂ ਦੋਸ਼ੀਆਂ ਨੂੰ ਫੜ ਕੇ ਜਿੱਥੇ ਕਾਬੂ ਕਰਕੇ ਇੱਕ ਦੱਸਿਆ ਜਾ ਰਿਹਾ, ਦਿਖਾਇਆ ਜਾ ਰਹੀ ਹੈ ਸਵਿਫਟ ਗੱਡੀ ਦੇ ਵਿੱਚ ਬੈਠ ਕੇ ਇਹ ਬੰਦੇ ਜਿਨ੍ਹਾਂ ਨੇ ਰੋਡਵੇ ਬੱਸ ਉੱਤੇ ਹਮਲਾ ਕੀਤਾ ਸੀ ਜਾ ਰਹੇ ਹਨ ਅਤੇ ਰੋਡਵੇ ਦੀ ਬੱਸ ਵੀ ਮਗਰ ਜਾ ਰਹੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਰੋਡਵੇ ਦੀ ਬੱਸ ਉੱਤੇ ਹਮਲਾ ਹੁੰਦਾ ਹੈ ਤੇ ਉਸ ਤੋਂ ਬਾਅਦ ਪੰਜਾਬ ਪੁਲਿਸ ਨੂੰ ਇਸ ਸੰਬੰਧੀ ਜਦੋਂ ਰਿਪੋਰਟ ਪਹੁੰਚਦੀ, ਹਰਕਤ ਆਉਣ ਤੋਂ ਬਾਅਦ ਦੋਸ਼ੀਆਂ ਨੂੰ ਕਾਬੂ ਕੀਤਾ ਜਾਂਦਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿਵੇਂ ਹੋਈ ਇਹ ਘਟਨਾ ਤੇ ਕੀ ਕਹਿੰਦੇ ਹਨ ਪੰਜਾਬ ਪੁਲਿਸ ਦੇ ਅਧਿਕਾਰੀ।
ਠੀਕ ਹੈ।
ਕੀ ਫਾਇਦਾ, ਕੀ ਫਾਇਦਾ ਫਾਇਦਾ ਓਏ ਓਏ ਓਏ, ਉਹ ਗੱਡੀ ਤੁਰ ਪੈਣੀ ਆ।
ਕੀ ਮਾਮਲਾ ਸੀ ਇਦਾਂ ਦਾ, ਮਤਲਬ ਕਿ ਜਿਹੜਾ ਇਹਨਾਂ ਨੇ ਤੁਹਾਡੀ ਬੱਸ ਦੀ ਜਿਹੜੀ ਤੋੜ ਭੰਨ ਕੀਤੀ ਹੈ?
ਸਰ, ਅਸੀਂ ਟੋਹਾਣੇ ਤੋਂ ਆ ਰਹੇ ਸੀ, ਜਦੋਂ ਧੂਰੀ ਕੱਕੜ ਵਾਲੇ ਚੌਂਕ 'ਚ ਪਹੁੰਚੇ, ਜਾਮ ਬਹੁਤ ਜ਼ਿਆਦਾ ਲੱਗਿਆ ਸੀ। ਇਹ ਰੌਂਗ ਸਾਈਡ ਥੱਲੇ ਦੀ ਬਰਾਬਰ 'ਚ ਹੀ ਆਏ। ਪਹਿਲਾਂ ਗੱਡੀ ਨਾਲ ਗੱਡੀ ਲਾ ਦੇਣੀ ਸੀ। ਮੈਂ ਕਿਹਾ ਵੀ ਤੁਸੀਂ ਥੱਲੇ ਆਉਣਾ, ਇੰਨੀ ਗੱਲ ਹੋਈ ਆ ਬਸ। ਇੰਨੀ ਗੱਲ ਤੋਂ ਬਾਅਦ 'ਚ ਇਹ ਥੱਲੇ ਉਤਰ ਕੇ ਗਾਲੀ ਗਲੋਚ ਕਰਨ ਲੱਗੇ, ਮੁੜ ਕੇ ਹਥਿਆਰ ਕੱਢੇ। ਉੱਥੋਂ ਇਹ ਦੋ ਬੰਦੇ ਇਹਨਾਂ ਦੇ ਨਾਲ ਲੈ ਕੇ ਚਲੇ ਗਏ ਗਾਹਾਂ। ਇਹ ਜਦੋਂ ਗੱਡੀ ਸਵਾਰੀਆਂ ਚੱਕ ਕੇ ਮੈਂ ਤੁਰਿਆ, ਅੱਗੇ ਪੁਲ ਤੇ ਗਏ ਤਾਂ ਪੁਲ ਤੇ ਗੱਡੀ ਜਾਮ ਲੱਗਿਆ ਹੋਇਆ ਸੀਗਾ ਤੇ ਹੌਲੀ ਹੌਲੀ ਜਾ ਰਹੀ ਸੀ ਗੱਡੀ। ਉਤਰ ਕੇ ਇੱਕ ਲੱਖ ਇਹ ਸਾਰੇ ਪੰਜੇ ਛੇ ਜਣੇ ਗੱਡੀ ਨੂੰ ਪੈ ਗਏ ਤੇ ਗੱਡੀ ਜਿਹਦੇ ਮਤਲਬ ਸ਼ੀਸ਼ੇ ਤੋੜਨ ਲੱਗ ਗਏ। ਇਹ ਮੇਰੇ ਵੀ ਮਾਰਨ ਦੀ ਕੋਸ਼ਿਸ਼ ਕੀਤੀ, ਕੁਦਰਤੀ ਬਚਾਅ ਹੋ ਗਿਆ, ਚਲੋ ਨਹੀਂ ਲੱਗੀ ਹੈਗੀ। ਤੇ ਟਾਕੀ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਚਾਰ ਵਾਰ ਖੁੱਲੀ, ਚਾਰ ਵਾਰ ਟਾਕੀ ਆਪਦੇ ਆਪ ਬੰਦ ਹੋ ਗਈ। ਤੇ ਮਗਰ ਫਿਰ ਗੱਡੀ ਆਉਂਦੀ ਸੀ, ਹੂਟਰ ਵੱਜਿਆ ਤੇ ਭੱਜ ਲਏ। ਇੱਕ ਅਸੀਂ ਬੰਦਾ ਮੌਕੇ ਤੇ ਜਦੇ ਫੜ ਲਿਆ, ਪੁਲਿਸ ਪਹੁੰਚ ਗਈ ਸੀਗੀ। ਐਸਪੀ ਸਾਹਿਬ ਤੁਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆ ਕੇ ਮਤਲਬ ਵੀ ਮਿੰਟੋ ਮਿੰਟ ਹੀ ਬੰਦੇ ਸਾਰੇ ਰਿਕਵਰ ਕਰ ਲਏ ਉੱਥੋਂ ਉਹਨਾਂ ਤੋਂ।
ਤੁਸੀਂ ਚਲਾ ਰਹੇ ਸੀ ਬੱਸ?
ਮੈਂ ਚਲਾਉਂਦਾ ਸੀਗਾ ਜੀ ਬੱਸ।
ਸਰ, ਕਿਸੇ ਦੇ ਸੱਟ ਫੇਟ ਲੱਗੀ ਸੀ?
ਸੱਟ ਫੇਟ ਨਹੀਂ, ਮਾੜਾ ਮੋਟਾ ਸੀ, ਕਨੈਕਟਰ ਦੇ ਮਾਰੀਆਂ ਜ਼ਰੂਰ। ਕਨੈਕਟਰ ਜਦੋਂ ਥੱਲੇ ਦੀ ਆਏ, ਉਹਨਾਂ ਨੂੰ ਛਡਾਉਣ ਵਾਸਤੇ ਵੀ ਚਲੋ ਕੀ ਕਰਦੇ ਹੋ, ਉਹਨਾਂ ਦੇ ਗੁੱਝੀਆਂ ਸੱਟਾਂ ਮਾਰੀਆਂ, ਉਹ ਹਸਪਤਾਲ ਦਾਖਲ ਆ ਸਿਵਲ 'ਚ।
ਕਿਹੜੇ ਡਿਪੂ ਦੀ ਬੱਸ ਸੀਗੀ?
ਪੰਜਾਬ ਰੋਡ ਲੁਧਿਆਣੇ ਦੀ ਜੀ।
ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਰਾਜਵਿੰਦਰ ਜੀ।
ਹਾਂ, ਅੱਜ ਦੀ ਜੀ ਸ਼ਾਰਟ ਟਾਈਮ 'ਚ ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਇਕੱਠਾ ਕੀਤਾ। ਕੱਲ ਇੱਕ ਦਸ ਤਰੀਕ ਨੂੰ ਸਿਟੀ ਧੂਰੀ ਦੇ ਵਿੱਚ ਮੇਨ ਜਿਹੜਾ ਸ- ਸੜਕ ਹੈ ਲੁਧਿਆਣਾ ਸੰਗਰੂਰ ਪੁਲ ਦੇ ਉੱਪਰ ਇੱਕ ਪੰਜਾਬ ਰੋਡਵੇਜ਼ ਦੀ ਬੱਸ ਨੂੰ ਬੁਰੀ ਤਰ੍ਹਾਂ ਭੰਨਿਆ ਗਿਆ ਸੀ, ਜਿਸ 'ਚ ਕਰੀਬ ਛੇ ਮੁੰਡੇ ਸੀਗੇ। ਉਹਨਾਂ ਨੇ ਆਪਣੀ ਗੱਡੀ ਰੋਕ ਕੇ ਬੁਰੀ ਤਰ੍ਹਾਂ, ਜਿਹਦੇ 'ਚ ਸਵਾਰੀਆਂ ਬਹੁਤ ਡਰ ਗਈਆਂ ਸੀਗੀਆਂ ਤੇ ਬੱਸ ਦੇ ਪੂਰੇ ਸ਼ੀਸ਼ੇ, ਟਾਕੀਆਂ ਬਿਲਕੁਲ ਬੁਰੀ ਹਾਲਤ ਦੇ ਨਾਲ, ਜਿਹਦੇ ਵਿੱਚ ਲੋਹੇ ਦੀ ਰਾੜ ਜਿਹਦੇ ਕੇ ਉੱਪਰ ਗਰਾਰੀ ਲੱਗੀ ਹੋਈ ਸੀਗੀ, ਕਾਫੀ ਦਹਿਸ਼ਤ ਦਾ ਮਾਹੌਲ ਉੱਥੇ ਪੈਦਾ ਕੀਤਾ ਸੀਗਾ, ਜਿਸ ਤੋਂ ਬਾਅਦ ਕਾਫੀ ਭਾਰੀ ਉੱਥੇ ਜਾਮ ਲੱਗਿਆ ਸੀਗਾ ਤੇ ਇਮੀਡੀਏਟਲੀ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਇੱਕ ਉੱਥੇ ਜੇ ਉਸ ਤੋਂ ਬਾਅਦ ਮੌਕਾ ਸਾਰਾ ਸਾਂਭਿਆ, ਜਾਇਜ਼ਾ ਲਿਆ ਤੇ ਕੁਝ ਕੁ ਘੰਟਿਆਂ ਦੇ ਵਿੱਚ ਹੀ ਇਹ ਜਿਹੜੇ ਬੰਦੇ ਸੀਗੇ, ਦੋ ਮੁੰਡੇ ਜਖੇਪਲ ਦੇ ਹੈਗੇ ਆ, ਥਾਣਾ ਧਰਮਗੜ੍ਹ ਸਾਈਡ ਦੇ, ਚੀਮੇ ਸਾਈਡ ਦੇ, ਤਿੰਨ ਮੁੰਡੇ ਭਸੌੜ ਪਿੰਡ ਦੇ ਆ, ਥਾਣਾ ਸਦਰ ਧੂਰੀ, ਇੱਕ ਸਿਟੀ ਧੂਰੀ ਦਾ, ਕੁੱਲੇ ਛੇ ਮੁੰਡੇ ਸੀਗੇ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ। ਇਹਨਾਂ ਤੇ ਕਿਡਨੈਪਿੰਗ, ਤਿੰਨ ਸੌ ਸੱਤ ਇਦਾਂ ਦੇ ਮੁਕੱਦਮੇ ਦਰਜ ਹੈਗੇ ਪਹਿਲਾਂ ਇੱਕ ਇੱਕ ਦੋ ਦੋ, ਤੇ ਜਿਨ੍ਹਾਂ ਨੂੰ ਅਸੀਂ ਫੌਰੀ ਤੌਰ ਤੇ ਕਾਬੂ ਕਰਕੇ ਜੇ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਸ਼ਹਿਰ ਦੇ ਵਿੱਚ ਜਿਹੜਾ ਪੀਸ ਆਪਾਂ ਬਣਾਈ ਰੱਖਣਾ ਹੈ, ਉਹਦੀ ਪਾਲਣਾ ਕਰਦੇ ਹੋਏ ਇਹਨਾਂ ਨੂੰ ਫੜ ਕੇ ਮੁਕੱਦਮਾ ਦਰਜ ਕੀਤਾ। ਮੁਕੱਦਮੇ ਦੀ ਧਾਰਾ ਇੱਕ ਸੌ ਚੁਰਾਨਵੇਂ ਦੋ, ਇੱਕ ਸੌ ਪੰਦਰਾਂ ਦੋ, ਇੱਕ ਸੌ ਛੱਬੀ ਸਬਸੈਕਸ਼ਨ ਦੋ, ਇੱਕ ਸੌ ਇਕਾਨਵੇਂ ਸਬਸੈਕਸ਼ਨ ਤਿੰਨ, ਇੱਕ ਸੌ ਨੱਬੇ ਬੀਐਨਐਸ ਅਤੇ Punjab Prevention of Damage to Public and Private Property the section ਚਾਰ, ਇਹ ਧਾਰਾ ਇਹ ਤੇ ਇਹਨਾਂ ਤੇ ਲਾਈ ਹੈ ਤੇ ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੈ- ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਹੈ। ਤੇ ਇਸ ਤੋਂ ਇਲਾਵਾ ਇਹਨਾਂ ਦੇ ਜਿਹੜੇ ਇਹ ਹਥਿਆਰ ਸੀਗੇ, ਇਹ ਲੋਹੇ ਦੀ ਜਿਹੜੀ ਰਾਡ ਸੀਗੀ, ਪਲੱਸ ਹੋਰ ਜਿਨ੍ਹਾਂ ਦੇ ਇਹਨਾਂ ਦੇ ਖੁੰਡੇ ਹਥਿਆਰ ਸੀਗੇ, ਉਹ ਬਰਾਮਦ ਕੀਤੇ ਗਏ ਨੇ ਤੇ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਹੈ।
ਕੀ ਕਾਰਨ ਸੀ ਜ਼ਿਆਦਾ, ਕੀ ਕਾਰਨ ਸੀ ਇਹ, ਮਤਲਬ ਕਿਉਂ ਇਹਨਾਂ ਨੇ ਏਦਾਂ ਕੀਤਾ?
ਜੋ ਫਿਲਹਾਲ ਦੀ ਅ, ਗੱਲ ਸਾਹਮਣੇ ਆਈ ਹੈ ਵੀ ਇਹ ਬੱਸ ਲੁਧਿਆਣਾ ਟੋਹਾਣਾ ਸਾਈਡ ਤੋਂ ਲੁਧਿਆਣੇ ਵੱਲ ਨੂੰ ਜਾ ਰਹੀ ਸੀ। ਥੋੜਾ ਜਿਹਾ ਪਹਿਲਾਂ ਕੱਕੜਾਲ ਚੌਂਕ 'ਚ ਕਿਤੇ ਅ, ਜਾਮ ਲੱਗਣ ਕਰਕੇ ਇਹਨਾਂ ਦੇ ਉੱਥੇ ਅ, ਬਹਿਸਬਾਜ਼ੀ ਹੋਈ ਹੈ ਹਲਕੀ ਫੁਲਕੀ, ਤਾਂ ਇਹਨਾਂ ਨੇ ਅ, ਪੂਰਾ ਇਰਾਦਾ ਬਣਾ ਕੇ ਪੁਲ ਦੇ ਉੱਪਰ ਜਾ ਕੇ ਮੇਨ ਚੌਂਕ ਦੇ ਵਿੱਚ, ਪੁਲ ਦੇ ਜਿਹੜਾ ਸ਼ੇਰਪੁਰ ਚੌਂਕ ਆ, ਪੁਲ ਦੇ ਉੱਪਰ ਉੱਥੇ ਬੱਸ ਨੂੰ ਘੇਰ ਲਿਆ ਤੇ ਉੱਥੇ ਉਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਕਾਫੀ ਨੁਕਸਾਨ ਪਹੁੰਚਾਇਆ ਤੇ ਕੰਡਕਟਰ ਦੇ ਵੀ ਕੁਝ ਉਹਨਾਂ ਦੇ ਗੁੱਝੇ ਸੱਟਾਂ ਮਾਰੀਆਂ ਨੇਗੀਆਂ।
ਹੋਰ ਸ਼ਰਾਰਤੀ ਅਨਸਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਤੁਹਾਡੇ ਮਾਧਿਅਮ ਰਾਹੀਂ ਸ਼ਰਾਰਤੀ ਅਨਸਰਾਂ ਨੂੰ ਇਹ ਬਿਲਕੁਲ ਚੇਤਾਵਨੀ ਦੇਣਾ ਚਾਹੁੰਦਾ ਕਿ ਬਾਜ ਆ ਜਾਓ। ਧੂਰੀ ਸ਼ਹਿਰ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਤੇ ਉਹਨਾਂ ਦੀ ਟੀਮ ਵੱਲੋਂ ਪੂਰੀ ਸਖਤ ਜਿਹੜੀ ਹੈਗੀ ਹੈ, ਪੂਰੇ ਨਿਗਾਹ, ਪੂਰੀ ਬਾਜ ਵਾਲੀ ਅੱਖ ਹੋਈ ਪਈ ਆ ਹੁਣ, ਕਿਉਂਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜੀਆਂ ਚੋਰੀਆਂ ਹੋਈਆਂ ਸੀ, ਉਹਦੇ ਵਿੱਚ ਵੀ ਅਸੀਂ ਫੜ ਕੇ ਬੰਦੇ ਅੰਦਰ ਦਿੱਤੇ ਨੇ। ਹੁਣ ਪਿਛਲੇ ਦੋ ਦਿਨਾਂ ਤੋਂ ਬੜੀ ਸ਼ਾਂਤੀ ਹੈ। ਅਸੀਂ ਇਸੇ ਤਰ੍ਹਾਂ ਹੀ ਜਿਹੜੀ ਕੋਈ ਕਮੀਆਂ ਪਹਿਲਾਂ ਅ, ਪੁਲਿਸ ਕੋਲ ਰਹਿ ਗਈਆਂ, ਅਸੀਂ ਹੋਰ ਦਿਨ ਦੁੱਗਣੀ ਰਾਤ ਚੌਗਣੀ ਮਿਹਨਤ ਕਰਕੇ ਅ, ਧੂਰੀ ਵਾਸੀਆਂ ਨੂੰ ਅਸੀਂ ਪੂਰੀ ਸੇਫ ਸਿਟੀ ਬਣਾਵਾਂਗੇ।
ਸਰ, ਅਸੀਂ ਟੋਹਾਣੇ ਤੋਂ ਆ ਰਹੇ ਸੀ, ਜਦੋਂ ਧੂਰੀ ਕੱਕੜ ਵਾਲੇ ਚੌਂਕ 'ਚ ਪਹੁੰਚੇ, ਜਾਮ ਬਹੁਤ ਜ਼ਿਆਦਾ ਲੱਗਿਆ ਸੀ। ਇਹ ਰੌਂਗ ਸਾਈਡ ਥੱਲੇ ਦੀ ਬਰਾਬਰ 'ਚ ਹੀ ਆਏ। ਪਹਿਲਾਂ ਗੱਡੀ ਨਾਲ ਗੱਡੀ ਲਾ ਦੇਣੀ ਸੀ। ਮੈਂ ਕਿਹਾ ਵੀ ਤੁਸੀਂ ਥੱਲੇ ਆਉਣਾ, ਇੰਨੀ ਗੱਲ ਹੋਈ ਆ ਬਸ। ਇੰਨੀ ਗੱਲ ਤੋਂ ਬਾਅਦ 'ਚ ਇਹ ਥੱਲੇ ਉਤਰ ਕੇ ਗਾਲੀ ਗਲੋਚ ਕਰਨ ਲੱਗੇ, ਮੁੜ ਕੇ ਹਥਿਆਰ ਕੱਢੇ। ਉੱਥੋਂ ਇਹ ਦੋ ਬੰਦੇ ਇਹਨਾਂ ਦੇ ਨਾਲ ਲੈ ਕੇ ਚਲੇ ਗਏ ਗਾਹਾਂ। ਇਹ ਜਦੋਂ ਗੱਡੀ ਸਵਾਰੀਆਂ ਚੱਕ ਕੇ ਮੈਂ ਤੁਰਿਆ, ਅੱਗੇ ਪੁਲ ਤੇ ਗਏ ਤਾਂ ਪੁਲ ਤੇ ਗੱਡੀ ਜਾਮ ਲੱਗਿਆ ਹੋਇਆ ਸੀਗਾ ਤੇ ਹੌਲੀ ਹੌਲੀ ਜਾ ਰਹੀ ਸੀ ਗੱਡੀ। ਉੱਤਰ ਕੇ ਇੱਕ ਲਖਤੀ ਇਹ ਸਾਰੇ ਪੰਜੇ ਛੇ ਜਣੇ ਗੱਡੀ ਨੂੰ ਪੈ ਗਏ।
ਤੇ ਗੱਡੀ ਜਦੇ ਮਤਲਬ ਸ਼ੀਸ਼ੇ ਤੋੜਨ ਲੱਗ ਗਏ। ਇਹ ਮੇਰੇ ਵੀ ਮਾਰਨ ਦੀ ਕੋਸ਼ਿਸ਼ ਕੀਤੀ, ਕੁਦਰਤੀ ਬਚਾਅ ਹੋ ਗਿਆ, ਚਲੋ ਨਹੀਂ ਲੱਗੀ ਹੈਗੀ। ਤੇ ਟਾਕੀ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਚਾਰ ਵਾਰ ਖੋਲ੍ਹੀ, ਚਾਰ ਵਾਰ ਟਾਕੀ ਆਪਦੇ ਆਪ ਬੰਦ ਹੋ ਗਈ। ਤੇ ਮਗਰ ਫਿਰ ਗੱਡੀ ਆਉਂਦੀ ਸੀ, ਹੂਟਰ ਵੱਜਿਆ ਤੇ ਭੱਜ ਲਏ। ਇੱਕ ਅਸੀਂ ਬੰਦਾ ਮੌਕੇ ਤੇ ਜਦੇ ਫੜ ਲਿਆ, ਪੁਲਿਸ ਪਹੁੰਚ ਗਈ ਸੀਗੀ। ਐਸਪੀ ਸਾਹਿਬ ਤੁਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆ ਕੇ ਮਤਲਬ ਵੀ ਮਿੰਟੋ ਮਿੰਟ ਹੀ ਬੰਦੇ ਸਾਰੇ ਰਿਕਵਰ ਕਰ ਲਏ ਉੱਥੋਂ ਉਹਨਾਂ ਤੋਂ।
ਤੁਸੀਂ ਚਲਾ ਰਹੇ ਸੀ ਬੱਸ?
ਮੈਂ ਚਲਾਉਂਦਾ ਸੀਗਾ ਜੀ ਬੱਸ।
ਸਰ, ਕਿਸੇ ਦੇ ਸੱਟ ਫੇਟ ਲੱਗੀ ਸੀ?
ਸੱਟ ਫੇਟ ਨਹੀਂ, ਮਾੜਾ ਮੋਟਾ ਸੀ, ਕਨੈਕਟਰ ਦੇ ਮਾਰੀਆਂ ਜ਼ਰੂਰ। ਕਨੈਕਟਰ ਜਦੋਂ ਥੱਲੇ ਦੀ ਆਏ ਉਹਨਾਂ ਨੂੰ ਛਡਾਉਣ ਵਾਸਤੇ ਵੀ ਚਲੋ ਕੀ ਕਰਦੇ ਹੋ, ਉਹਨਾਂ ਦੇ ਗੁੱਝੀਆਂ ਸੱਟਾਂ ਮਾਰੀਆਂ, ਉਹ ਹਸਪਤਾਲ ਦਾਖਲ ਆ ਸਿਵਲ 'ਚ।
ਕਿਹੜੇ ਡਿਪੂ ਦੀ ਬੱਸ ਸੀਗੀ ਇਹ?
ਪੰਜਾਬ ਰੋਡ ਲੁਧਿਆਣੇ ਦੀ ਜੀ।
ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਰਾਜਵਿੰਦਰ ਜੀ।